ਜਿੰਨਾ ਕੋਲੇ ਮਾਵਾਂ ਹੈ ਨੀ, ਉਹ ਪੁੱਛੀ ਦੁੱਖ ਸੋਹਣਿਆ, ਵੇ ਛਾਂ ਕਿੱਥੋਂ ਮਿਲੂ ਜਦੋਂ ਹੈ ਨੀ ਰੁੱਖ ਸੋਹਣਿਆ। ਉਹ ਬੰਦਾ ਰੋਂਦਾ ਪਿੱਛੋਂ ਵੇਖ ਵੇਖ ਥਾਵਾਂ, ਉਹ ਬੰਦਾ ਰੋਂਦਾ ਪਿੱਛੋਂ ਵੇਖ ਵੇਖ ਓਏ ਥਾਵਾਂ। ਓਏ ਦੁੱਧਾਂ ਨਾਲ ਪੁੱਤ ਪਾਲ ਕੇ ਉਹ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਓਏ ਦੁੱਧਾਂ ਨਾਲ ਪੁੱਤ ਪਾਲ ਕੇ ਕਿ ਸਾਂਭੀ ਦੀ ਆ ਸਾਂਭ ਲੈ, ਇਹ ਮਾਂ ਤੇ ਰੱਬ ਰੂਪ ਹੈ। ਸਾਂਭੀ ਦੀ ਐ ਸਾਂਭ ਲੈ, ਇਹ ਮਾਂ ਤੇ ਰੱਬ ਰੂਪ ਹੈ। ਰਾਜਿਆਂ ਨੂੰ ਜੰਮਦੀ ਇਹ ਭਗਤੀ ਸਰੂਪ ਹੈ। ਇਹ ਰਾਜਿਆਂ ਨੂੰ ਜੰਮਦੀ ਇਹ ਭਗਤੀ ਸਰੂਪ ਹੈ। ਉਹ ਤਾਈਓ ਮੈਂ ਵੀ ਵੀਰਾ ਉਹ ਬੇਬੇ ਬੇਬੇ ਗਾਵਾਂ, ਵੇ ਤਾਈਓ ਮੈਂ ਵੀ ਵੀਰਾ ਉਹ ਮੇਰੀ ਬੇਬੇ ਬੇਬੇ ਓਏ ਗਾਵਾਂ। ਤੇ ਦੁੱਧਾਂ ਨਾਲ ਪੁੱਤ ਪਾਲ ਕੇ ਉਹ ਪਿੱਛੋਂ ਪਾਣੀ ਨੂੰ ਤਰਸਦੀਆਂ ਉਹ ਕਈ ਮਾਵਾਂ। ਤੇ ਦੁੱਧਾਂ ਨਾਲ ਪੁੱਤ ਪਾਲ ਕੇ। ਆ ਜਦੋਂ ਮੈਨੂੰ ਮਹਾਰਾਜ ਨੇ ਏਦਾਂ ਗਾਉਣ ਲਾਇਆ ਨਾ, ਦੋ ਹਜ਼ਾਰ ਤੇਰਾਂ ਦੀ ਗੱਲ ਹੈ, ਦੋ ਹਜ਼ਾਰ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਉਦੋਂ ਇਹ ਗੱਲਾਂ ਆਮ ਸੁਣਦੇ ਹੁੰਦੇ ਸੀ ਬਾਬਿਓ ਕਿ ਉਧਰ ਨਾ ਜੀ ਜਿਹੜਾ ਉਹ ਸੰਗਰੂਰ, ਬਰਨਾਲੇ, ਬਠਿੰਡੇ ਵਾਲਾ, ਕੋਟ ਵਾਲਾ, ਮੁਕਤਸਰ ਵਾਲਾ ਏਰੀਆ ਹੈ, ਇੱਧਰ ਫਰਕ ਹੈ ਭਾਈ, ਇੱਧਰ ਫਰਕ ਹੈ। ਇੱਧਰ ਨਹੀਂ ਉਵੇਂ ਵਾਲੀ ਮਾਇਆ ਮਾਇਆ ਨੂੰ ਪੈਂਦੇ ਲੋਕ, ਕਾਮੇ ਵੀ ਹੈ, ਕੰਮ ਕਰਦੇ ਹੈ, ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖਦੇ ਆ। ਪਰ ਮਾਫ ਕਰਿਓ, ਅੱਜ ਕੋਈ ਵਿਰਲੀ ਵਿਰਲੀ ਕਨਸੋ ਪੈਣ ਲੱਗ ਗਈ, ਨਾ ਪੈਣ ਦਿਓ ਯਾਰ। ਇਹ ਇਹ ਕਿਸੇ ਹੀਲੇ ਕਬੀਲੇ ਲਈ ਜਦੋਂ ਐਡੀ ਕੋਈ ਸਟੇਟਮੈਂਟ ਹੁੰਦੀ ਹੈ ਨਾ ਆਸੇ-ਪਾਸੇ ਹੋਰ ਪਾਸਿਓਂ, ਪੰਜਾਬ ਸਾਰਾ ਇੱਕ ਹੀ ਹੈ, ਪਰ ਕਲਚਰ ਹੈ ਨਾ, ਪੁਆਧ ਦਾ ਆਪਣਾ ਹੈ, ਮਾਝੇ ਦਾ ਆਪਣਾ ਹੈ, ਦੁਆਬੇ ਦਾ ਆਪਣਾ ਹੈ, ਮਲਵਈਆਂ ਦਾ ਆਪਣਾ ਹੈ। ਤਾਂ ਉਹ ਪਤਾ ਨਹੀਂ ਸਾਡੇ ਪੁਰਖਿਆਂ ਦੀ ਕਿੰਨੀਆਂ ਪੀੜ੍ਹੀਆਂ ਦੀ ਉਹ ਮਿਹਨਤ ਤੋਂ ਸੰਸਕਾਰ ਰੰਗ ਚਾੜੇ ਹੋਣਗੇ ਉਹਨਾਂ ਨੇ, ਨਾ ਉਤਰਨ ਦਿਓ। ਅੱਜ ਫੇਰ ਬੋਲਦੇ ਆ ਕੋਈ ਟਾਵਾਂ ਟੱਲਾ ਕਿ ਭਾਈ ਮਾਂ-ਬਾਪ ਨੂੰ ਨਹੀਂ ਪੁੱਛਦੇ, ਤੇ ਆਪਾਂ ਜ਼ਿੰਮੇਵਾਰ ਆ ਯਾਰ, ਆਪਾਂ ਇਨਸਾਨ ਆ, ਆਪਾਂ ਜ਼ਿੰਮੇਵਾਰ ਆ। ਚਿੱਲ ਕਰਕੇ ਰੱਖਿਓ ਮਾਹੌਲ ਹੈ। ਆ ਜਾਓ, ਮਸਤ ਬਣਾ ਦੇਣਗੇ ਸੁਣਾਉਣਾ ਹੁਣ ਤੁਹਾਨੂੰ। ਇੱਕ ਤਾੜੀ ਮਾਰਨੀ ਬੇਬੇ ਖਿੱਚ ਕੇ ਜੇ।